ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਟਾਈਮ ਸ਼ਾਮਾਂ ਦਾ, ਤੇ ਆਪਾਂ ਬਣਾਈਏ ਸਬਜ਼ੀ, ਲਾਈਏ ਸਬਜ਼ੀ ਨੂੰ ਤੜਕਾ। ਤੇ ਇੱਧਰ ਮੈਂ ਧਰਤਾ ਪਤੀਲਾ, ਇਹ 'ਚ ਪਾਈਏ ਤੇਲ। ਇੱਧਰ ਆਪਾਂ ਟਮਾਟਰ, ਪਿਆਜ਼ ਤੇ ਉਹ ਲਸਣ, ਇੱਧਰ ਲੈ ਆਂਦਾ ਦੁੱਧ, ਨਾਲ ਲਿਆ ਧਰ। ਮੈਂ ਨਾਲ ਨਾਲ ਦੁੱਧ ਨੂੰ ਉਬਾਲਾ ਆ ਜੇ, ਤੇ ਖਲੋਣਾ ਤਾਂ ਹੈਗਾ ਹੀ ਆ ਰਸੋਈ 'ਚ ਓਨਾ ਚਿਰ ਹੁਣ। ਤੇ ਇੱਧਰ ਸਬਜ਼ੀ ਗਾਜਰਾਂ ਦੀ, ਆਲੂ ਗਾਜਰਾਂ, ਤੇ ਸਵੇਰੇ ਬਣਾਵਾਂਗੇ ਆਲੂ ਮਟਰ, ਹੁਣ ਆਲੂ ਗਾਜਰਾਂ ਬਣਾ ਲੈਂਦੇ। ਤੇ ਗਾਜਰਾਂ ਤੁਹਾਨੂੰ ਪਤਾ ਪਹਾੜੀ ਆ, ਤੇ ਇਹ ਕੁਛ ਕਰੜੀਆਂ ਜਿਹੀਆਂ ਹੁੰਦੀਆਂ, ਚੀਰਨ ਲੱਗਿਆਂ ਵੀ ਇਹ ਕਰੜ ਕਰੜ ਜਿਹਾ ਕਰਦੀਆਂ। ਤੇ ਮੁੜ ਕੇ ਵੀ ਇਹਨਾਂ ਦੇ ਵਿੱਚ ਹੁਣ ਪਾਣੀ ਪਾਉਣਾ ਪੈਣਾ, ਫਿਰ ਇਹਨਾਂ ਨੇ ਗਲਣਾ। ਕਿਉਂਕਿ ਤੁਹਾਨੂੰ ਪਤਾ ਵੀ ਪਾਣੀ ਤੋਂ ਬਿਨਾਂ ਗਲਦੀਆਂ ਨਹੀਂ। ਤੇ ਚਲੋ, ਆਪਾਂ ਲਾਈਏ ਤੜਕਾ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਤੇ ਚਲੋ ਜੀ, ਆਪਾਂ ਲਾਈਏ ਤੜਕਾ। ਤਿੰਨ ਮਿਰਚਾਂ ਪਾ ਲੈਂਦੇ ਹਰੀਆਂ। ਤੇ ਉਹ ਥੋੜ੍ਹੀ ਕੁ ਮਾਸਾ ਕੁ ਦੇਗੀ ਪਾਉਂਦੇ। ਇਹ ਗਾਜਰਾਂ ਦੂਜੀਆਂ ਉਹ ਖੱਟੀਆਂ ਖੱਟੀਆਂ ਜਿਹੀਆਂ ਤੇ ਇਹਨਾਂ ਦਾ ਨਾਲ ਰੰਗ ਚੇਂਜ ਹੋ ਜਾਂਦਾ।
ਲਓ ਜੀ, ਪਿਆਜ਼ ਆਪਣੇ। ਲਓ ਜੀ, ਦੁੱਧ ਨੂੰ ਆ ਗਿਆ ਉਬਾਲਾ ਤੇ ਰਸੋਈ ਇੱਕ ਵਾਰੀ ਸਲੈਬ ਮੈਂ ਸਾਰੀ ਸਾਫ਼ ਕਰਤੀ ਤੇ ਮੈਂ ਕਿਹਾ ਤੇ ਇਧਰ ਲਾਤਾ ਤੜਕਾ। ਇਹਦੇ ਵਿੱਚ ਗਾਜਰਾਂ 'ਚ ਮੈਂ ਪਾਇਆ ਪਾਣੀ। ਤੁਹਾਨੂੰ ਪਤਾ ਇਹ ਗਾਜਰਾਂ ਜਿਹੜੀਆਂ ਨਾ ਸਖਤ ਹੁੰਦੀਆਂ, ਇਹ ਆਪਣੇ ਆਪ ਪਾਣੀ ਸੁੱਕ ਜਾਣਾ। ਗਾਜਰਾਂ ਨੂੰ ਲੱਗ ਗਿਆ ਸਬਜ਼ੀ ਨੂੰ ਤੜਕਾ। ਤੇ ਹੁਣ ਆਪਾਂ ਗੁੰਨ੍ਹਦੇ ਆਟਾ। ਚਲੋ, ਦੁੱਧ ਨੂੰ ਉਬਾਲਾ ਆ ਗਿਆ, ਹੁਣ ਕਰ ਦਈਏ ਗੈਸ ਨੂੰ ਬੰਦ। ਲਿਫਾਫਾ ਦੁੱਧ ਵਾਲਾ ਅੱਗੇ ਮੈਂ ਡੱਬੇ 'ਚ ਪਵਾ ਕੇ ਲਿਆਉਂਦੀ ਹਾਂ ਤੇ ਉਹ ਦੋਧੀ ਵੀ ਜਿਹੜਾ ਨਾ ਕੁਛ ਦੁੱਧ ਥੋੜ੍ਹਾ ਕੁ ਡੱਬੇ 'ਚ ਘੱਟ ਪੈਂਦਾ ਤੇ ਉਹ ਵੀ ਉਹਨੂੰ ਵੀ ਇਹ ਹੁੰਦਾ ਤੇ ਮੈਂ ਫਿਰ ਡੱਬਾ ਖੜਦੀ ਨਹੀਂ, ਮੈਂ ਫਿਰ ਆਖ ਦਿੰਦੀ ਲਿਫਾਫੇ 'ਚ ਹੀ ਪਾ ਦੇ, ਕੋਈ ਨਹੀਂ, ਕੱਢਣਾ ਸੌਖਾ। ਤੇ ਆਟਾ ਵੀ ਆਵੇ ਆਪਾਂ ਪਿਹਾ ਲਿਆਂਦੇ, ਜੋਧ ਸੋਂ ਲਿਆਇਆ ਕੱਲ੍ਹ ਚੁੱਕ ਕੇ, ਤੇ ਡਰੰਮੀ ਭਰ ਗਈ, ਹੁਣ ਮਹੀਨਾ ਬਣਨੇ। ਹੁਣ ਅਚਾਰ ਪਾਉਂਦੇ ਆਂ। 5-7 ਕਿਲੋ ਅੰਬ ਲਿਆਣ ਕੇ ਜਿਹੜਾ ਲਿਆਂਦਾ ਸੀ ਜੋਧੇ ਦੇ ਨਾਨਕਿਆਂ ਤੋਂ, ਮਾਮੀ ਨੇ ਦਿੱਤਾ ਸੀ ਕਿਲੋ ਦਾ ਡੱਬਾ ਭਰ ਕੇ, ਉਹ ਤੇ ਸਵਾਦਾਂ ਸਵਾਦਾਂ 'ਚ ਗਿਆ ਖਾਧਾ। ਨਾਲੇ ਹੁਣ ਨਵਾਂ ਨਵਾਂ ਖਾਧਾ ਜਾਣਾ, ਮੁੜ ਕੇ ਤੇ ਜਦੋਂ ਫਿਰ ਕਿੱਥੋਂ, ਫਿਰ ਤੇ ਗਾਂਹ ਗਲਗਲਾਂ ਆ ਜਾਣੀਆਂ ਹਲਕਰ। ਕੁਛ ਮਿੱਠੇ ਨਿੰਬੂ ਪਾਉਂਦੇ ਲਿਆਣ ਕੇ, ਹੁਣ ਸਸਤੇ ਹੋ ਗਏ ਆ। 1.5 ਕੁ ਕਿਲੋ ਪਾ ਲੈਂਦੇ, ਚੀਰੇ ਦੇ ਕੇ ਕਿੰਨੇ ਦਿਨ ਲੰਘ ਜਾਣੇ। ਚਲੋ ਜੀ। ਆਟਾ ਬਰੀਕ ਹੀ ਬੜਾ, ਛਾਨਣੀ ਵਿੱਚ ਦੀ ਮਸਾਂ ਹੀ ਨਿਕਲਦਾ। ਚਲੋ, ਮੈਂ ਇੰਨਾ ਕੁ ਗੁੰਨ੍ਹਣਾ ਵਾ, ਆਟਾ ਹੈਗਾ ਵਾ, ਕੁਛ ਚੌਲ ਪਏ ਆ। ਮੈਂ ਆਟੇ ਨੂੰ ਦੇ ਲਾਂ ਤੇ ਗੈਸ ਤੇ ਮੈਂ ਫੁੱਲ ਹੀ ਰਹਿਣ ਤਾ ਵਾ, ਮੈਂ ਕਿਹਾ ਸਬਜ਼ੀ ਛੇਤੀ ਛੇਤੀ। ਲਓ ਜੀ, ਆਪਾਂ ਆਟੇ ਨੂੰ ਪੱਕੀ ਦੇ ਲਈਏ। ਬਹੁਤ ਗਰਮੀ ਆ। ਇੰਨਾ ਮੀਂਹ ਪਿਆ ਸਵੇਰੇ, ਕੋਈ ਫਾਇਦਾ ਨਹੀਂ, ਫਿਰ ਉਹੀ ਮਰੋੜਾ।
ਮਾੜਾ ਜਿਹਾ ਇਹਨੂੰ ਪਿੰਨੀ ਕਰਕੇ ਮਾੜੀ ਜਿਹੀ ਮੁੱਕੀ ਦੇ ਕੇ ਤੇ ਰੱਖ ਦਿੰਦੇ ਗਿੱਲਾ ਪੋਣਾ ਦੇ ਕੇ। ਤੇ ਫਿਰ ਇਹਨੂੰ ਮੁੱਕੀ ਦੇਵਾਂਗੇ, ਇੱਦਾਂ ਇਹਨੂੰ ਕਰਕੇ ਢੱਕ ਦਈਏ, ਫਿਰ ਕਣੀ ਮਿਲ ਜਾਂਦੀ, ਨਾਲੇ ਆਟਾ ਫੁਲਕੇ ਬੜੇ ਵਧੀਆ ਬਣਦੇ। ਇੱਦਾਂ ਜਿੰਨਾ ਮਰਜ਼ੀ ਆਪਾਂ ਜ਼ੋਰ ਲਾਈ ਜਾਈਏ, ਇਹਨੂੰ ਗੁੰਨੀ ਜਾਈਏ। ਨਾਲੇ ਬਾਂਹ ਦੁਖਦੀ ਸਰਵਾਈਕਲ ਦਾ ਕਰਕੇ ਫਿਰ ਆਟਾ ਗੁੱਝਦਾ ਨਹੀਂ। ਮੈਂ ਵੈਸੇ ਵੀ ਇੱਦਾਂ ਹੀ ਰੱਖ ਦਿੰਦੀ ਹੁੰਦੀ ਹਾਂ ਮਾੜਾ ਜਿਹਾ ਮਲ ਕੇ। ਛੇਤੀ ਹੋਵੇ ਕਿਤੇ ਤੇ ਫਿਰ ਭਾਵੇਂ ਮੈਂ ਮੁੱਕੀ ਆਟੇ ਦੀ ਲਾਵਾਂ, ਨਹੀਂ ਤੇ ਨਹੀਂ। ਚਲੋ ਜੀ, ਇਹੋ ਤਿੰਨ ਕੰਮ ਸੀ। ਸਬਜ਼ੀ ਤੇ ਮੈਂ ਫਿਰ ਉਦੋਂ ਚੀਰਦੀ ਜਦੋਂ ਚਾਹ ਪਾਣੀ ਬਣਾਇਆ। ਚਲੋ, ਇੱਥੇ ਪੋਣਾ ਦੇ ਦਈਏ ਆਪਾਂ ਗਿੱਲਾ।
ਸਲੈਬ ਤੋਂ ਚੋ ਚੋ ਕੇ ਪਾਣੀ ਤੇ ਥੱਲੇ ਪੈਰਾਂ 'ਚ ਸਾਰਾ ਇੰਨਾ ਹੀ ਹੈਗਾ। ਤੇ ਜਦੋਂ ਲੱਗਦੇ ਪੈਰ ਚੱਪਲਾਂ ਵਾਲੇ, ਤੇ ਸਾਰੇ ਛਾਪੇ ਛਾਪ ਜਾਂਦੇ, ਜਿੱਦਾਂ ਕੱਚੇ ਥਾਂ ਤੇ ਨਹੀਂ। ਏਦਾਂ। ਲਓ ਜੀ, ਸਬਜ਼ੀ ਤੇ ਬਣ ਹੀ ਵਾਲੀ। ਜਦੋਂ ਆਪਾਂ ਬਣਦੀ ਵਾਲੀ ਹੋਣੀ। ਚਲੋ ਜੀ, ਚਲੋ ਜੀ, ਆਵੇ ਦੁੱਧ ਨੂੰ ਤੇ ਉਬਾਲਾ ਆ ਗਿਆ ਤੇ ਆਟਾ ਵੀ ਆਵੇ ਮੈਂ ਗੁੰਨ ਲਿਆ ਤੇ ਸਬਜ਼ੀ ਵੀ ਆਵੇ ਬਣਨੀ ਵਾਲੀ, ਥੋੜ੍ਹਾ ਕੁ ਪਾਣੀ ਹੈ, ਕਸਰ ਥੋੜ੍ਹੀ ਕੁ। ਗਾਜਰਾਂ ਨਾ ਕੱਚੀਆਂ। ਆਪ ਹੀ ਮੈਂ ਪਤੀਲੇ 'ਚ ਬਣਾਈ, ਨਾਲੇ ਪਤੀਲੇ ਦੇ ਵਿੱਚ ਸਬਜ਼ੀ ਜਿਹੜੀ ਆ ਵੇਖੋ ਕੱਚੀਆਂ ਅਜੇ, ਰੰਗ ਹੀ ਦੱਸਦਾ। ਤੇ ਪਤੀਲੇ ਦੇ ਵਿੱਚ ਨਾਲੇ ਤੇ ਭਾਫ ਬਣ ਜਾਂਦੀ, ਨਾਲੇ ਸਬਜ਼ੀ ਜਿਹੜੀ ਇਹ 'ਚ ਘੁੱਟੀ ਰਹਿੰਦੀ ਹੈ। ਕੜਾਹੀ ਦਾ ਖਲਾਰ ਖਾਨਾ ਜਿਹਾ ਜ਼ਿਆਦਾ। ਤੇ ਚਲੋ ਜੀ, ਆਪਾਂ ਹੋ ਗਏ ਇੱਧਰੋਂ ਵਿਹਲੇ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸਭ ਭੈਣ ਭਰਾਵਾਂ ਨੂੰ ਲਾਈਕ ਸ਼ੇਅਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਜਦੋਂ ਤੁਸੀਂ ਕਮੈਂਟ ਕਰਦੇ ਬਹੁਤ ਹੌਸਲਾ ਮਿਲਦਾ ਕਿ ਮੇਰੇ ਸਾਰੇ ਭੈਣ ਭਰਾ ਵੀਡੀਓ ਵੇਂਹਦੇ ਆ, ਤਾਂ ਹੀ ਕਮੈਂਟ ਕਰਦੇ ਆ, ਜਦੋਂ ਤਾਂ ਹੀ ਫਿਰ ਅੱਗੇ ਵਧਣ ਦਾ ਮੌਕਾ ਮਿਲਦਾ, ਜਦੋਂ ਆਪਾਂ ਵੀਡੀਓ ਤੇ ਕਮੈਂਟ ਪੜ੍ਹਦੇ ਭੈਣਾਂ ਦੇ। ਇੱਦਾਂ ਹੀ ਤੁਸੀਂ ਕਮੈਂਟ ਕਰਦੇ ਰਹੋ, ਹੌਸਲਾ ਦਿੰਦੇ ਰਹੋ, ਆਪਾਂ ਇਸੇ ਹੌਸਲੇ ਦੇ ਨਾਲ ਅੱਗੇ ਵਧਦੇ ਰਹੀਏ। ਕੋਈ ਗੱਲ ਨਹੀਂ, ਇੱਕ ਦਿਨ ਆਪਾਂ ਨੂੰ ਮੰਜ਼ਿਲ ਮਿਲੂਗੀ, ਤੁਰੇ ਆ। ਮਹਾਰਾਜ ਆਪੇ ਕੋਈ ਨਹੀਂ ਸਾਥ ਦਊ, ਬਾਬਾ ਦੀਪ ਸਿੰਘ ਜੀ, ਉਹਦੇ ਸਿਰ ਤੇ, ਉਹਦੇ ਭਰੋਸੇ ਹੀ ਆ। ਚਲੋ ਜੀ, ਕਰੀਏ ਵੀਡੀਓ the and ਤੇ ਮਿਲਾਂਗੇ ਕੱਲ੍ਹ ਨੂੰ। ਇਹ ਸਵੇਰੇ ਵੀਡੀਓ ਆਊਗੀ, ਹੁਣ ਹੈਗੀ ਤੇ ਹੁਣ ਸ਼ਾਮਾਂ ਦੀ ਆ। ਸਵੇਰੇ ਆਊ 10 ਵਜੇ, ਹਰ ਰੋਜ਼ 10 ਵਜੇ ਜਿਹੜੀ ਸ਼ਾਮਾਂ ਵਾਲੀ ਵੀਡੀਓ ਆਇਆ ਕਰੂਗੀ, ਹੁਣ ਮੈਂ 10 ਵਜੇ ਪਾਇਆ ਕਰਨੀ ਆ। ਤੇ ਜ਼ਰੂਰ ਵੱਧ ਤੋਂ ਵੱਧ ਜਿੰਨੀ ਹੋ ਸਕੇ ਵੀਡੀਓ ਸ਼ੇਅਰ ਕਰੋ, ਨਵੇਂ ਭੈਣ ਭਰਾ ਨਾਲ ਜੁੜੋ, ਸਬਸਕ੍ਰਾਈਬ ਕਰੋ ਚੈਨਲ ਨੂੰ ਵੱਧ ਤੋਂ ਵੱਧ। ਚਲੋ ਜੀ, ਜਿਉਂਦੇ ਵਸਦੇ ਰਹੋ, ਇੱਦਾਂ ਹੀ ਵੀਡੀਓ ਮੈਂ ਬਣਾਉਂਦੀ ਰਵਾਂ ਸੋਹਣੀਆਂ ਸੋਹਣੀਆਂ, ਤੇ ਤੁਸੀਂ ਵੇਂਹਦੇ ਰਹੋ, ਵੱਧ ਤੋਂ ਵੱਧ ਭੈਣ ਦੀ ਮਦਦ ਕਰੋ ਜਿੰਨੀ ਹੋ ਸਕਦੀ। ਚਲੋ ਜੀ।